ਆਪਣਾ ਸਵਾਲ ਨੰਬਰ ਆ ਜਾਂਦਾ ਹੈ ਛੱਤੀ, ਗੁਰੂ ਤੇਗ ਬਹਾਦਰ ਜੀ ਨੂੰ ਪੂਰਬੀ ਪ੍ਰਾਂਤਾਂ ਵਿੱਚ ਪ੍ਰਚਾਰ ਕਰਨ ਦੀ ਜ਼ਿੰਮੇਵਾਰੀ ਕਿਸ ਨੇ ਦਿੱਤੀ? ਇਹਦਾ ਜਵਾਬ ਹੈ ਗੁਰੂ ਹਰਰਾਏ ਸਾਹਿਬ ਜੀ ਨੇ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਸੈਂਤੀ, ਗੁਰੂ ਤੇਗ ਬਹਾਦਰ ਜੀ ਨੂੰ ਪੂਰਬੀ ਪ੍ਰਾਂਤਾਂ ਵਿੱਚ ਪ੍ਰਚਾਰ ਕਰਨ ਕਦੋਂ ਗਏ ਸਨ? ਇਹਦਾ ਜਵਾਬ ਹੈ ਸੰਨ ਸੋਲਾਂ ਸੌ ਛਪੰਨ ਵਿੱਚ ਗੁਰੂ ਤੇਗ ਬਹਾਦਰ ਜੀ ਪੂਰਬੀ ਪ੍ਰਾਂਤਾਂ ਦੇ ਵਿੱਚ ਪ੍ਰਚਾਰ ਕਰਨ ਗਏ ਸਨ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਅਠੱਤੀ, ਮੱਖਣ ਸ਼ਾਹ ਲੁਬਾਣਾ ਬਕਾਲੇ ਵਿਖੇ ਕਿਉਂ ਆਇਆ ਸੀ? ਇਹਦਾ ਜਵਾਬ ਹੈ ਭਾਈ ਮੱਖਣ ਸ਼ਾਹ ਲੁਬਾਣਾ ਸਤਿਗੁਰੂ ਜੀ ਦੀ ਭਾਲ ਵਿੱਚ ਉਹਨਾਂ ਨੂੰ ਭੇਟਾ ਦੇਣ ਲਈ ਆਇਆ ਸੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਉਨਤਾਲੀ, ਭਾਈ ਮੱਖਣ ਸ਼ਾਹ ਲੁਬਾਣਾ ਕਿੱਥੋਂ ਦਾ ਰਹਿਣ ਵਾਲਾ ਸੀ? ਇਹਦਾ ਜਵਾਬ ਹੈ ਜ਼ਿਲ੍ਹਾ ਜਿਹਲਮ ਦੇ ਨਗਰ ਟਾਂਡੇ ਦਾ ਰਹਿਣ ਵਾਲਾ ਸੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਚਾਲੀ, ਭਾਈ ਮੱਖਣ ਸ਼ਾਹ ਲੁਬਾਣਾ ਗੁਰੂ ਜੀ ਨੂੰ ਕਿੰਨੀ ਭੇਟਾ ਦੇਣ ਆਇਆ ਸੀ? ਇਹਦਾ ਜਵਾਬ ਹੈ ਭਾਈ ਕਿ ਭਾਈ ਮੱਖਣ ਸ਼ਾਹ ਲੁਬਾਣਾ ਗੁਰੂ ਸਾਹਿਬ ਨੂੰ ਪੰਜ ਸੌ ਮੋਹਰਾਂ ਦੇਣ ਆਇਆ ਸੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਇਕਤਾਲੀ, ਬਕਾਲੇ ਆ ਕੇ ਮੱਖਣ ਸ਼ਾਹ ਨੇ ਅਜਿਹਾ ਕੀ ਵੇਖਿਆ ਕਿ ਉਹ ਹੈਰਾਨ ਹੋ ਗਿਆ? ਇਹਦਾ ਜਵਾਬ ਹੈ ਉਸਨੇ ਦੇਖਿਆ ਕਿ ਬਕਾਲੇ ਵਿੱਚ ਤਾਂ ਬਾਈ ਗੁਰੂ ਬਣੇ ਬੈਠੇ ਹਨ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਬਿਆਲੀ, ਸੱਚੇ ਗੁਰੂ ਨੂੰ ਲੱਭਣ ਲਈ ਮੱਖਣ ਸ਼ਾਹ ਨੇ ਕੀ ਵਿਉਂਤ ਬਣਾਈ? ਇਹਦਾ ਜਵਾਬ ਹੈ ਉਸਨੇ ਹਰੇਕ ਬਣੇ ਗੁਰੂ ਅੱਗੇ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਚੁਮਾ ਤਰਤਾਲੀ, ਜਦੋਂ ਗੁਰੂ ਤੇਗ ਬਹਾਦਰ ਜੀ ਅੱਗੇ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਕੀ ਕਿਹਾ? ਇਹਦਾ ਜਵਾਬ ਹੈ ਗੁਰੂ ਜੀ ਨੇ ਉਸ ਨੂੰ ਸਾਰੀ ਭੇਟਾ ਪੰਜ ਸੌ ਮੋਹਰਾਂ ਦਾ ਚੇਤਾ ਕਰਵਾਇਆ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਚੁਤਾਲੀ, ਕੋਠੇ ਉੱਤੇ ਚੜ੍ਹ ਕੇ ਮੱਖਣ ਸ਼ਾਹ ਨੇ ਕੀ ਢੰਡੋਰਾ ਦਿੱਤਾ? ਇਹਦਾ ਜਵਾਬ ਹੈ ਮੱਖਣ ਸ਼ਾਹ ਨੇ ਢੰਡੋਰਾ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਪੰਤਾਲੀ, ਜਦੋਂ ਮੱਖਣ ਸ਼ਾਹ ਨੇ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕੀਤਾ ਤਾਂ ਗੁਰੂ ਜੀ ਦੀ ਉਮਰ ਕਿੰਨੀ ਸੀ? ਇਹਦਾ ਜਵਾਬ ਹੈ ਗੁਰੂ ਸਾਹਿਬ ਦੀ ਉਮਰ ਉਸ ਵਕਤ ਤਰਤਾਲੀ ਸਾਲ ਦੀ ਸੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਛਿਆਲੀ, ਗੁਰੂ ਤੇਗ ਬਹਾਦਰ ਜੀ ਤੇ ਗੋਲੀ ਕਿਸ ਨੇ ਚਲਾਈ ਸੀ? ਇਹਦਾ ਜਵਾਬ ਹੈ ਧੀਰ ਮੱਲ ਦੇ ਮਸੰਦ ਸ਼ੀਹੇ ਨੇ ਗੋਲੀ ਚਲਾਈ ਸੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਸੰਤਾਲੀ, ਜਦੋਂ ਸ਼ੀਹੇ ਮਸੰਦ ਨੇ ਆਪਣੇ ਸਾਥੀਆਂ ਦੀ ਮਦਦ ਨਾਲ ਗੁਰੂ ਤੇਗ ਬਹਾਦਰ ਜੀ ਦੇ ਘਰ ਦਾ ਸਮਾਨ ਅਤੇ ਪੈਸਾ ਟਕਾ ਲੁੱਟ ਲਿਆ ਤਾਂ ਗੁਰੂ ਜੀ ਨੇ ਕੀ ਕੀਤਾ? ਇਹਦਾ ਜਵਾਬ ਹੈ ਗੁਰੂ ਤੇਗ ਬਹਾਦਰ ਜੀ ਇਹ ਸਭ ਕੁਝ ਵੇਖ ਕੇ ਵੀ ਸ਼ਾਂਤ ਚਿੱਤ ਅਡੋਲ ਟਿਕੇ ਰਹੇ। ਆਪਣਾ ਸਵਾਲ ਨੰਬਰ ਆ ਜਾਂਦਾ ਅਠਤਾਲੀ, ਜਦੋਂ ਮੱਖਣ ਸ਼ਾਹ ਲੁਬਾਣਾ ਧੀਰ ਮੱਲ ਕੋਲੋਂ ਆਦਿ ਬੀੜ ਅਤੇ ਗੁਰੂ ਘਰ ਤੋਂ ਲੁੱਟਿਆ ਹੋਇਆ ਸਾਰਾ ਸਾਮਾਨ ਵਾਪਸ ਲੈ ਆਇਆ ਤਾਂ ਗੁਰੂ ਜੀ ਨੇ ਕੀ ਕੀਤਾ? ਇਹਦਾ ਜਵਾਬ ਹੈ, ਗੁਰੂ ਜੀ ਨੇ ਆਦਿ ਬੀੜ ਅਤੇ ਸਾਰਾ ਸਮਾਨ ਧੀਰਮਲ ਨੂੰ ਵਾਪਸ ਮੋੜ ਦਿੱਤਾ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਉਣੰਜਾ। ਗੁਰੂ ਤੇਗ ਬਹਾਦਰ ਜੀ ਜਦੋਂ ਹਰਿਮੰਦਰ ਸਾਹਿਬ ਅੰਮ੍ਰਿਤਸਰ ਦਰਸ਼ਨ ਕਰਨ ਆਏ ਤਾਂ ਪੁਜਾਰੀਆਂ ਨੇ ਕੀ ਕੀਤਾ? ਇਹਦਾ ਜਵਾਬ ਹੈ, ਪੁਜਾਰੀਆਂ ਨੇ ਦਰਵਾਜ਼ੇ ਬੰਦ ਕਰ ਲਏ ਤੇ ਆਪ ਲੁਕ ਗਏ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਪੰਜਾਹ। ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਏ ਗੁਰੂ ਜੀ ਜਿਸ ਥਾਂ ਬੈਠੇ ਸਨ, ਅੱਜ ਉੱਥੇ ਕਿਹੜਾ ਗੁਰਦੁਆਰਾ ਸਾਹਿਬ ਸਥਿਤ ਹੈ? ਇਹਦਾ ਜਵਾਬ ਹੈ, ਗੁਰਦੁਆਰਾ ਥੜਾ ਸਾਹਿਬ ਉੱਥੇ ਬਣਿਆ ਹੋਇਆ ਹੈ ਭਾਈ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਇਕਵੰਜਾ। ਹਰਿਮੰਦਰ ਸਾਹਿਬ ਦੇ ਦਰਵਾਜ਼ੇ ਬੰਦ ਕਰਨ ਵਾਲੇ ਪੁਜਾਰੀ ਕੌਣ ਸਨ? ਇਹਦਾ ਜਵਾਬ ਹੈ, ਉਸ ਸਮੇਂ ਦੇ ਮਸੰਦ ਪੁਜਾਰੀ ਅਤੇ ਹਰਜੀ, ਜੋ ਕਿ ਮਿਹਰਬਾਨ ਦਾ ਪੁੱਤਰ ਸੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਬਵੰਜਾ। ਜਦੋਂ ਪੁਜਾਰੀਆਂ ਨੇ ਦਰਵਾਜ਼ੇ ਨਾ ਖੋਲ੍ਹੇ ਤਾਂ ਗੁਰੂ ਜੀ ਨੇ ਕੀ ਕੀਤਾ? ਇਹਦਾ ਜਵਾਬ ਹੈ, ਪਿੰਡ ਦੇ ਲੋਕਾਂ ਦੀ ਬੇਨਤੀ ਤੇ ਵੱਲੇ ਪਿੰਡ ਚਲੇ ਗਏ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਤਰਵੰਜਾ। ਵੱਲੇ ਪਿੰਡ ਦੀਆਂ ਸੰਗਤਾਂ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਕੀ ਅਸੀਸ ਦਿੱਤੀ? ਗੁਰੂ ਜੀ ਨੇ ਅਸੀਸ ਦਿੱਤੀ, ਵੱਲਾ ਗੁਰੂ ਕਾ ਗੱਲਾ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਚੁਰੰਜਾ। ਵੱਲੇ ਪਿੰਡ ਦੇ ਲੋਕਾਂ ਨੂੰ ਗੁਰੂ ਜੀ ਨੇ ਕੀ ਉਪਦੇਸ਼ ਦਿੱਤਾ? ਇਹਦਾ ਜਵਾਬ ਹੈ, ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ, ਵਾਹਿਗੁਰੂ ਜੀ ਦਾ ਨਾਮ ਜਪਣ ਨਾਲ ਹੀ ਭਵ ਸਾਗਰ ਤੋਂ ਪਾਰ ਹੋਇਆ ਜਾ ਸਕਦਾ ਹੈ। ਇਹੀ ਮਨੁੱਖਾ ਜਨਮ ਦਾ ਮੰਤਵ ਹੈ।